ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀਆਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ, ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ, ਸ੍ਰੀ ਗੁਰੂ ਨਾਨਕ ਚਮਤਕਾਰ, ਸਤਿਕਾਰਯੋਗ ਭਾਈ ਸਾਹਿਬ ਭਾਈ ਡਾਕਟਰ ਵੀਰ ਸਿੰਘ ਜੀ ਤਿੰਨਾਂ ਦੀ ਅਗੰਮੀ ਔਰ ਪਿਆਰ ਵਾਲੀ ਰਚਨਾ ਉਹ ਆਪਾਂ ਹਰ ਰੋਜ਼ ਇੱਕ ਦੂਜੇ ਨਾਲ ਸਾਂਝੀ ਕਰਦੇ ਹਾਂ, ਪੜ੍ਹਦੇ ਸੁਣਦੇ ਹਾਂ। ਸੋ ਆਓ ਜੀ, ਅੱਜ ਇੱਥੋਂ ਤੱਕ ਦਾ ਇਤਿਹਾਸ ਆਪ ਜੀ ਨੇ ਸਰਵਣ ਕਰ ਚੁੱਕੇ ਹੋ। ਬੋਧੀ ਮੱਠ ਦੇ ਵਿੱਚ ਇੱਕ ਨੌਜਵਾਨ ਲੜਕੀ ਉਹ ਆਪਣੀ ਸਾਰੀ ਪਿੱਛੇ ਦਾ ਵ੍ਰਿਤਾਂਤ ਕਥਾ ਸੁਣਾ ਰਹੀ ਹੈ, ਜਿਸ ਦੇ ਵਿੱਚ ਉਸਨੇ ਦੱਸਿਆ ਅਖੀਰ ਤੇ ਆ ਕੇ ਕਿ ਇੱਕ ਸਿੱਖ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦਾ, ਉਸ ਦਾ ਮੇਰੇ ਤੋਂ ਤੀਰ ਵੱਜ ਕੇ ਕਤਲ ਹੋ ਗਿਆ। ਫੇਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰਸ਼ਨ ਹੋਏ ਉਸ ਤਪੇ ਦੇ ਵਿੱਚ। ਬੇਅੰਤ ਹੀ ਪ੍ਰੇਮੀ ਜਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸੇਵਾਦਾਰ ਸਿੱਖ ਬਣੇ। ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਵਿਦਾ ਕੀਤਾ ਤਪੇ ਦੇ ਵਿੱਚੋਂ, ਤਾਂ ਨੌ ਸੌ ਤੋਂ ਵੱਧ ਗਿਣਤੀ ਉਹਨਾਂ ਸਿੱਖਾਂ ਦੀ ਸੀ ਜਿਹੜੇ ਮਹਾਰਾਜ ਜੀਆਂ ਨੂੰ ਵਿਦਾ ਕਰਨ ਵਾਸਤੇ ਗਏ। ਸੋ ਸਾਰਾ ਹੀ ਇਲਾਕਾ ਮਹਾਰਾਜ ਨੇ ਨਾਮ ਬਾਣੀ ਦੇ ਨਾਲ ਸਰਸ਼ਾਰ ਕੀਤਾ। ਇੱਥੋਂ ਤੱਕ ਇਤਿਹਾਸ ਆਪਾਂ ਸੁਣਿਆ ਸੀ, ਅੱਗੇ ਦਾ ਇਤਿਹਾਸ ਆਪਾਂ ਸਰਵਣ ਕਰੀਏ। ਆਓ ਸਾਰੇ ਪਿਆਰ ਵਿੱਚ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋ ਆਓ ਜੀ ਅੱਗੇ ਸਰਵਣ ਕਰੀਏ।
ਸਮਾਂ ਟੁਰੀ ਗਿਆ, ਟੁਰੀ ਰਹੀ ਪੌਣ ਜਗਤ ਨੂੰ ਠਾਰਦੀ ਤੇ ਟੁਰੇ ਰਹੇ ਬੱਦਲ ਜਗਤ ਨੂੰ ਬਰਸਾਉਂਦੇ, ਜਲ ਦਿੰਦੇ ਤੇ ਅੰਨ ਫਲ ਉਪਜਾਉਂਦੇ। ਤਿਵੇਂ ਟੁਰਿਆ ਰਿਹਾ ਗੁਰੂ ਬਾਬਾ ਜਗਤ ਜਲੰਦੇ ਨੂੰ ਠੰਡਾ ਪਾਉਂਦਾ, ਨਾਮਦਾਨ ਦਿੰਦਾ ਤੇ ਮਰਿਆਂ ਨੂੰ ਜਿਵਾਲਦਾ। ਇਸ ਤਰ੍ਹਾਂ ਰੱਬੀ ਰੌਂ ਵਿੱਚ ਰੌਂਦੇ ਫਿਰਦੇ ਫੇਰ ਦੇਸ਼ ਨੂੰ ਆਏ, ਘਰ ਪਹੁੰਚੇ ਪਰ ਠਹਿਰੇ ਨਹੀਂ। ਦੇਸ਼ ਵਿੱਚ ਦੇਸ਼ ਵਿੱਚ ਪ੍ਰਦੇਸ਼ਾਂ ਵਾਂਗੂ ਖੁਣਕੀਆਂ ਬਖਸ਼ਦੇ ਫਿਰ ਨਿਕਲੇ। ਝਨਾਂ ਦੇ ਕਿਨਾਰੇ ਤੇ ਫਿਰੇ, ਫਿਰ ਰਾਵੀ ਬੰਨੇ ਆਏ ਤੇ ਫਿਰ ਪਾਕ ਪਟਣ ਦੇ ਲਾਗੇ ਆ ਨਿਕਲੇ ਤੇ ਪਾਕ ਪਟਣ ਤੋਂ ਬਾਹਰ ਉਜਾੜ ਵਿੱਚ ਮਹਾਰਾਜ ਨੇ ਡੇਰਾ ਲਾ ਲਿਆ। ਸਮੇਂ ਦੇ ਫੇਰ ਦੇਖੋ, ਇਹ ਪਾਕ ਪਟਣ ਕਦੇ ਹਿੰਦੂ ਟਿਕਾਣਾ ਤੇ ਤੀਰਥ ਵਾਂਗ ਰਿਖੀਆਂ ਦਾ ਟਿਕਾਣਾ ਸੀ। ਇਹੀ ਪਾਕ ਪਟਣ ਫਿਰ ਮਹਾਤਮਾ ਬੁੱਧ ਦਾ ਟਿਕਾਣਾ ਰਿਹਾ। ਇਸ ਦਾ ਨਾਮ ਉਹਨਾਂ ਪੁਰਾਤਨ ਸਮਿਆਂ ਦੇ ਵਿੱਚ ਅਜੋਧਨ ਸੀ। ਅਜੋਧਨ ਬਾਰਾਂ ਸੌ ਇਕੱਤੀ ਸੰਮਤ ਦੇ ਲਗਭਗ ਪਹਿਲੇ ਫਰੀਦ ਜੀ ਜਨਮੇ ਤੇ ਇਹਨਾਂ ਨੂੰ ਅਜੋਧਨ ਨੂੰ ਇਹਨਾਂ ਨੇ ਆਪਣਾ ਟਿਕਾਣਾ ਬਣਾਇਆ। ਇਹਨਾਂ ਦੇ ਰਹਿਣ ਕਰਕੇ ਇਹਨਾਂ ਦੇ ਮੁਰੀਦਾਂ ਨੇ ਇਸ ਦਾ ਨਾਮ ਪਾਕ ਪੱਤਣ ਸੱਦਣਾ ਸ਼ੁਰੂ ਕੀਤਾ। ਪਹਿਲਾਂ ਕਿਹਾ ਗਿਆ ਪਾਕ ਪੱਤਣ, ਜੋ ਬਾਅਦ ਵਿੱਚ ਹੌਲੀ-ਹੌਲੀ ਪਾਕ ਪੱਟਣ ਪ੍ਰਸਿੱਧ ਹੋ ਗਿਆ। ਇਹਨਾਂ ਦੀ ਗੱਦੀ ਤੇ ਗਿਆਰ੍ਹਵੇਂ ਬਾਰ੍ਹਵੇਂ ਥਾਂ ਇਬਰਾਹੀਮ ਅਥਵਾ ਸ਼ੇਖ ਫਰੀਦ, ਜਿਨ੍ਹਾਂ ਨੂੰ ਫਰੀਦ ਸਾਨੀ, ਫਰੀਦ ਸਾਲਸ ਤੇ ਬਲ ਰਾਜਾ ਆਦਿ ਵੀ ਸੱਦਦੇ ਹਨ, ਉਹ ਹੋਏ ਆ। ਗੁਰੂ ਨਾਨਕ ਦੇਵ ਜੀ ਦੇ ਸਮੇਂ ਇਹੀ ਸ਼ੇਖ ਬ੍ਰਹਮ ਜੀ ਹੋਏ ਆ। ਸ਼ੇਖ ਫਰੀਦ ਜੀ ਦੇ ਸ਼ਲੋਕ ਤੇ ਹੋਰ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਨ। ਜਦੋਂ ਸ੍ਰੀ ਗੁਰੂ ਜੀ ਪਾਕ ਪੱਟਣ ਤੋਂ ਬਾਹਰ ਦੋ ਤਰੇ ਕੋਹ ਦੀ ਵਿੱਥ ਤੇ ਆ ਬੈਠੇ ਤੇ ਜੰਗਲ ਨੂੰ ਭਾਗ ਲਾ ਦਿੱਤਾ, ਤਾਂ ਉੱਥੇ ਹੀ ਕੀਰਤਨ ਦਾ ਰੰਗ ਲੱਗ ਗਿਆ। ਇੱਕ ਦਿਨ ਸਵੇਰ ਸਾਰ ਕੀਰਤਨ ਹੋ ਰਿਹਾ ਸੀ ਕਿ ਦੇਹੋਂ ਚੜ੍ਹ ਪਿਆ। ਇਸ ਵੇਲੇ ਸ਼ੇਖ ਦਾ ਇੱਕ ਮੁਰੀਦ, ਉਹਦਾ ਨਾਮ ਸੀ ਕਮਾਲ, ਉਹ ਵਨ ਵਿੱਚ ਪੀਰ ਦੇ ਘਰ ਲਈ ਲੱਕੜਾਂ ਇਕੱਠੀਆਂ ਕਰ ਰਿਹਾ ਸੀ। ਕੀਰਤਨ ਦੀ ਮਿੱਠੀ ਆਵਾਜ਼ ਸੁਣ ਕੇ ਸਵਾਦ ਦਾ ਬੱਧਿਆ ਹੋਇਆ ਉਧਰ ਨੂੰ ਗਿਆ ਤਾਂ ਉਸ ਸਮੇਂ ਮਰਦਾਨਾ ਜੀ ਇਹ ਸ਼ਲੋਕ ਦੇ ਰਹੇ ਸਨ। ਆਪੇ ਪੱਟੀ ਕਲਮ ਆਪ, ਉੱਪਰ ਲੇਖ ਭੇ ਤੂੰ, ਏਕੋ ਕਹੀਐ ਨਾਨਕਾ ਦੂਜਾ ਕਾਹੇ ਕੂ। ਇਸ ਸ਼ਲੋਕ ਦੀ ਸੱਦ ਨੇ ਉਸ ਨੂੰ ਸਵਾਦ ਮਗਨ ਕਰ ਦਿੱਤਾ। ਫੇਰ ਦਿਲ ਕੀਤਾ ਜੋ ਅਰਥ ਵੀ ਚੰਗੀ ਤਰ੍ਹਾਂ ਸਮਝਾਂ, ਤਾਂ ਅੱਗੇ ਹੋ ਕੇ ਅਰਜ਼ ਕੀਤੀ ਕਿ ਜਨਾਬ ਆਗਿਆ ਦਿਓ ਜੋ ਇਹ ਬੈਂਤ ਰਬਾਬੀ ਫੇਰ ਉਚਾਰੇ। ਤਾਂ ਹੁਕਮ ਹੋਇਆ, ਮਰਦਾਨਿਆ ਸ਼ਲੋਕ ਫੇਰ ਦੇ। ਮਰਦਾਨੇ ਫੇਰ ਦੋ ਚਾਰ ਵਾਰੀ ਸ਼ਲੋਕ ਗਾਇਆ ਤਾਂ ਕਮਾਲ ਨੇ ਕੰਠ ਕਰ ਲਿਆ। ਫਿਰ ਚੁਣੀਆਂ ਲੱਕੜਾਂ ਬੰਨ੍ਹ ਕੇ ਸਿਰ ਤੇ ਚੱਕ ਕੇ ਪੀਰ ਦੇ ਡੇਰੇ ਤੇ ਆ ਗਿਆ। ਲੱਕੜਾਂ ਸੁੱਟ ਕੇ ਜਾ ਸਲਾਮ ਕੀਤਾ ਤੇ ਆਖਿਆ, ਪੀਰ ਸਲਾਮਤ, ਅੱਜ ਇੱਕ ਖੁਦਾ ਦਾ ਪਿਆਰਾ ਦੇਖਿਆ ਹੈ, ਪਰ ਉਹ ਇੱਕ ਖੁਦਾ ਆਖਦਾ, ਉਹ ਦੋ ਨਹੀਂ ਆਖਦਾ। ਖੁਦਾ ਤੇ ਰਸੂਲ ਵੀ ਦੋ ਨਹੀਂ ਕਹਿੰਦਾ ਉਹ, ਇੱਕ ਖੁਦਾ ਤੇ ਇੱਕ ਰਸੂਲ, ਦੋ ਨਹੀਂ ਕਹਿੰਦਾ, ਉਹ ਇੱਕੋ ਹੀ ਕਹਿੰਦਾ, ਇੱਕੋ ਹੀ ਖੁਦਾ ਦੱਸਦਾ। ਤਾਂ ਪੀਰ ਨੇ ਆਖਿਆ ਵੀ ਕੁਛ ਸੁਣਿਓ ਸੋ ਸੁਣਾ, ਵੀ ਜਿਹੜਾ ਕੁਛ ਤੂੰ ਸੁਣ ਕੇ ਆਇਆ ਮੈਨੂੰ ਸੁਣਾ। ਤਾਂ ਉਸਨੇ ਫੇਰ ਉਹ ਸ਼ਲੋਕ ਜੋ ਕੰਠ ਕਰਕੇ ਆਇਆ ਸੀ ਸੁਣਾ ਦਿੱਤਾ। ਨਾਨਕ ਨਾਮ ਸੁਣ ਕੇ ਝਰਨਾਹਟ ਛਿੜੀ। ਉਹ ਨਾਨਕ ਰਸੀਆ ਤੇ ਤਪੀਆ ਤੇ ਵਿਰਾਗੀ ਤੇ ਰੰਗ ਰਤੜਾ ਨਾਨਕ, ਜਿਨ ਰਸ ਕਣੀ ਦਿਖਾਈ ਸੀ ਤੇ ਤਪਾਂ ਤੋਂ ਛੁਡਾਇਆ ਸੀ। ਸ਼ੇਖ ਦੇ ਦਿਲ ਕਈ ਭਾਵ ਲੰਘੇ, ਪਰ ਸੀ ਮੁਸਲਮਾਨ। ਸ਼ਰ੍ਹਾ ਦਾ ਡਰ ਸੀ ਤੇ ਸ਼ਰਈਆਂ ਦਾ ਡਰ ਸਿਰ ਤੇ ਸੀ ਤੇ ਗੱਦੀ ਨਸ਼ੀਨੀ ਦਾ ਮਾਣ ਹਰ ਵੇਲੇ ਪ੍ਰਾਪਤ ਸੀ। ਇਉਂ ਅੰਦਰਲੇ ਦੇ ਨਿਰੋਲ ਸੱਚ ਅੱਗੇ ਕਈ ਕਸਾਂ ਵਹਿ ਵਹਿ ਜਾਂਦੀਆਂ ਸਨ। ਸੋ ਪਿਆਰਾ ਪਿਆਰਾ ਜਾਂ ਉਮਾਹ ਉੱਠ ਕੇ ਕੁਝ ਸੋਚ ਵੀ ਫੁਰੇ, ਫਿਰ ਕਹਿਣ ਲੱਗਿਆ, ਬੱਚਾ ਤੂੰ ਸਹੀ ਕੀਤਾ ਕਿ ਨਾਨਕ ਆਪ ਸੀ? ਵੀ ਸਹੀ ਕੀਤੇ ਦਾ ਮਤਲਬ ਵੀ ਤੂੰ ਪੱਕਾ ਪਤਾ ਕੀਤਾ ਵੀ ਉਹ ਨਾਨਕ ਆਪ ਸੀ? ਉਸ ਕਿਹਾ, ਜੀ ਕੋਈ ਖਿੱਚ ਸੀ ਤੇ ਕੋਈ ਸੁਆਂ ਸੀ, ਕਿਵੇਂ ਜਾਣਾਂ ਕੌਣ ਸੀ? ਤਦ ਸ਼ੇਖ ਸਮਝਿਆ ਕਿ ਉਹ ਆਪ ਹੀ ਹਨ। ਫਿਰ ਕਹਿਣ ਲੱਗਾ, ਬੱਚਾ ਬੈਂਤ ਦੇ ਮਾਨੇ ਸਮਝਿਓ? ਬੈਂਤ ਮਤਲਬ ਸ਼ਲੋਕ, ਮਾਨੇ ਮਤਲਬ ਮਾਇਨੇ, ਅਰਥ ਸਮਝਿਆ? ਤਾਂ ਉਸ ਕਿਹਾ, ਤੁਧ ਨੂੰ ਸਭ ਕੁਝ ਰੌਸ਼ਨ ਹੈ। ਹੂੰ ਕਹਿ ਕੇ ਪੀਰ ਨੇ ਕਿਹਾ, ਬੱਚਾ ਜਿਨ੍ਹਾਂ ਦਾ ਆਖਿਆ ਇਹ ਬੈਂਤ ਹੈ, ਤਿਸ ਦਾ ਦੀਦਾਰ ਦੇਖਾ ਹੈ, ਉਹ ਖੁਦਾਏ ਦਾ ਫਕੀਰ ਹੈ, ਮੈਨੂੰ ਵੀ ਲੈ ਚੱਲ, ਉਸ ਤਾਂ ਖੁਦਾਏ ਦੀਆਂ ਗੱਲਾਂ ਕਰਨੀਆਂ ਹਨ। ਫਿਰ ਸ਼ੇਖ ਕਮਾਲ ਨੂੰ ਨਾਲ ਲੈ ਕੇ ਸੁਖ ਆਸਣ ਚੜ੍ਹ ਕੇ ਦੋ ਕੋਹਾਂ ਤੇ ਪੁੱਜਾ। ਸੁਖ ਆਸਣ ਚੜ੍ਹ ਕੇ ਮਤਲਬ ਪਾਲਕੀ 'ਚ ਚੜ੍ਹ ਕੇ।
ਤੇ ਗੁਰੂ ਕੇ ਪਾਸ ਖੜੋ ਕੇ ਸਲਾਮ ਕੀਤੀ। ਗੁਰੂ ਬਾਬੇ ਨੇ ਉੱਠ ਕੇ ਪਿਆਰ ਕੀਤਾ ਤੇ ਪਾਸ ਬਹਾਲਿਆ। ਸੁੱਖ ਸਾਂਦ ਪੁੱਛੀ, ਫਿਰ ਆਪੋ ਵਿੱਚ ਵਾਰਤਾਲਾਪ ਤੁਰ ਪਈ। ਪੀਰ ਨੇ ਕਿਹਾ, ਕਮਾਲ ਨੇ ਮੈਨੂੰ ਅੱਜ ਆਪ ਦਾ ਸ਼ਲੋਕ ਸੁਣਾਇਆ ਹੈ ਕਿ ਪੱਟੀ ਵੀ ਆਪ ਹੈ, ਕਲਮ ਵੀ ਆਪ ਹੈ, ਲੇਖ ਵੀ ਆਪ ਹੈ ਤੇ ਲਿਖਣਹਾਰਾ ਤਾਂ ਆਪ ਹੈ ਹੀ। ਸਭਨੀ ਥੋਕੀ ਉਹ ਇੱਕੋ ਹੀ ਹੈ। ਪਰ ਹਿੰਦੂ ਆਖਦੇ ਹਨ ਜੋ ਅਸਾਂ ਵਿੱਚ ਸਹੀ ਹੈ ਅਤੇ ਮੁਸਲਮਾਨ ਆਖਦੇ ਹਨ ਜੋ ਅਸਾਂ ਵਿੱਚ ਸਹੀ ਹੈ। ਆਖ ਵੇਖਾਂ ਕਿਸ ਵਿੱਚ ਸਹੀ ਕਰੇ ਹਾਂ ਔਰ ਕਿਸ ਵਿੱਚ ਅਣਸਹੀ ਕਰੇ ਹਾਂ, ਵੀ ਕਿਹਨੂੰ ਮੈਂ ਸਹੀ ਮੰਨਾਂ, ਕਿਹਨੂੰ ਮੈਂ ਗਲਤ ਮੰਨਾਂ। ਹਿੰਦੂ ਕਹਿੰਦੇ ਆ ਦੋ ਹੈ ਤੇ ਮੁਸਲਮਾਨ ਕਹਿੰਦੇ ਇੱਕ ਆ। ਤਦ ਸ੍ਰੀ ਗੁਰੂ ਜੀ ਨੇ ਕਿਹਾ, ਸ਼ੇਖ ਸ਼ੇਖ ਸਾਹਿਬ, ਉਹ ਪਰਮਾਤਮਾ ਇੱਕੋ ਹੀ ਆ, ਉਸ ਦੀ ਮੱਤ ਤੇ ਸਿੱਖਿਆ ਇੱਕ ਹੈ। ਉਸ ਨੂੰ ਜੋ ਇੱਕ ਮੰਨੇ ਸੋ ਠੀਕ, ਜੋ ਇੱਕ ਤੋਂ ਵੱਧ ਕਹੇ ਉਸ ਨੂੰ ਛੱਡ ਦੇ। ਪੀਰ ਜੀ, ਇੱਕ ਹੈ, ਇੱਕ ਪ੍ਰੀਤਮ ਹੈ, ਸਾਮਰ ਤੱਕ ਹੈ, ਏਕ ਤੂਈ ਏਕ ਤੂਈ। ਇਹ ਕਹਿੰਦੇ ਗੁਰੂ ਜੀ ਉਸ ਇੱਕ ਦੇ ਬਿਸਮਾਦੀ ਰੰਗ ਵਿੱਚ ਮਗਨ ਹੋ ਗਏ। ਪੀਰ ਨੂੰ ਵੀ ਰਸ ਆ ਗਿਆ। ਫਿਰ ਪੀਰ ਨੂੰ ਵੈਰਾਗ ਛਿੜਿਆ। ਸੋਚੇ, ਕਿਆ ਪੀਰੀ ਤੇ ਕਿਆ ਸਜਾਦਗੀ, ਪਿਆਰਾ ਮਿਲੇ, ਅੱਠੇ ਪਹਿਰ ਉਸ ਦੇ ਰੰਗ 'ਚ ਕਿਵੇਂ ਰਹਾਂ। ਇਉਂ ਸੋਚਦਾ ਬੇਵਸਾ ਹੋ ਕੇ ਗਾ ਉੱਠਿਆ। ਫਰੀਦ ਸਾਹਿਬ ਦਾ ਸ਼ਲੋਕ ਗਾਇਆ, ਫਰੀਦਾ ਪਾੜ ਪਟੋਲਾ ਧਜ ਕਰੀ, ਕੰਬਲੜੀ ਪਹਿਰਿਓ, ਜਿਨੀ ਵੇਸੀ ਸੋ ਮਿਲੈ ਸੋਈ ਵੇਸ ਕਰਿਓ। ਫਿਰ ਪੀਰ ਜੀ ਤਾਂ ਚੁੱਪ ਹੋ ਗਏ। ਤਾਂ ਗੁਰੂ ਬਾਬੇ ਆਖਿਆ, ਪੀਰ ਜੀ, ਸ਼ੌ ਤਾਂ ਅੰਦਰ ਹੈ, ਅਸੀਂ ਜੋ ਤਾਂਘਣਹਾਰ ਹਾਂ ਪਰਦੇਸ਼ ਰਹਿੰਦੇ ਹਾਂ। ਜੇ ਅਸੀਂ ਝੁਰੀਏ ਆਪਣੇ ਇਸ ਵਿਛੋੜੇ ਵਾਲੀ ਭੁੱਲ ਨੂੰ, ਯਾਦ ਕਰੀਏ ਉਸ ਪਿਆਰੇ ਨੂੰ, ਤਦ ਮਿਲਦਿਆਂ ਦੇਰ ਨਹੀਂ ਲੱਗਦੀ, ਪਰ ਨੀਅਤ ਵੀ ਰਾਸ ਹੋ ਜਾਵੇ ਤਾਂ ਮਿਲਦਾ। ਸ਼ੇਖ ਨੇ ਕਿਹਾ, ਜਵਾਨੀ ਬੀਤ ਜਾਂਦੀ ਹੈ, ਉਮਰ ਵੱਡੀ ਹੋ ਜਾਂਦੀ ਹੈ, ਮੌਤ ਸਿਰ ਤੇ ਹੈ, ਕਬਰ ਵਿੱਚ ਪੈ ਕੇ ਵੀ ਰੂਹ ਕੂਕੇਗੀ, ਹਾਏ ਨਾ ਮਿਲਿਓ ਪਿਆਰੇ, ਹਾਏ ਨਾ ਮਿਲਿਓ। ਗੁਰੂ ਜੀ ਨੇ ਲੰਮਾ ਸਾਹ ਲੈ ਕੇ ਰਸ ਤੇ ਵੈਰਾਗ ਵਿੱਚ ਕਿਹਾ, ਪੀਰ ਜੀ, ਅਸੀਂ ਕੁਚੱਜੇ ਹਾਂ, ਸਰੀਰ ਦੇ ਪਿਆਰ ਵਿੱਚ ਮਗਨ ਹਾਂ, ਮਨ ਕੁਸੁੱਧ ਤੇ ਕਾਲਾ ਹੈ, ਸਾਡੇ ਵਿੱਚ ਹੀ ਅਵਗਣ ਵਸ ਰਹੇ ਨੇ, ਜੇ ਗੁਣ ਆ ਜਾਣ ਤਾਂ ਪਿਆਰਾ ਸਾਨੂੰ ਮਿਲ ਪਏ। ਪੀਰ ਨੇ ਨੈਣ ਭਰ ਕੇ ਵੈਰਾਗ ਦੇ ਹੰਝੂਆਂ ਨਾਲ ਕਿਹਾ, ਉਹ ਗੁਣ ਕਿਹੜੇ ਨੇ ਜਿਨ੍ਹਾਂ ਨੂੰ ਧਾਰਨ ਕਰਾਂ?
ਉਹ ਅੱਖਰ ਕਿਹੜੇ ਹਨ ਜਿਨ੍ਹਾਂ ਨੂੰ ਬੋਲ ਕੇ ਪ੍ਰੀਤਮ ਨੂੰ ਰਿਝਾ ਲਵਾਂ? ਉਹ ਕਿਹੜੀ ਮਾਲਾ ਹੈ ਤੇ ਕਿਹੜਾ ਮੰਤਰ ਹੈ ਜਿਸ ਨੂੰ ਜਪ ਕੇ ਉਸ ਨੂੰ ਬਸ ਕਰ ਲਵਾਂ? ਉਹ ਕਿਹੜਾ ਵੇਸ ਹੈ ਜੋ ਪਹਿਨਾਂ ਤੇ ਉਹ ਮੇਰੇ ਤੇ ਮੋਹਿਤ ਹੋ ਜਾਵੇ? ਜਿਵੇਂ ਬਚਨ ਆਉਂਦੇ ਹਨ ਫਰੀਦ ਸਾਹਿਬ ਦੇ, ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੈ ਕੰਤ। ਸ੍ਰੀ ਗੁਰੂ ਜੀ ਦਾ ਬਚਨ ਹੋਇਆ, ਮਨ ਦਾ ਮਾਨ ਛੱਡਣਾ ਤੇ ਨਿਉ ਕੇ ਤੁਰਨਾ, ਇਹ ਤਾਂ ਹੈ ਅੱਖਰ। ਮਨ ਦਾ ਮਾਨ ਛੱਡਣਾ ਤੇ ਨੀਵਾਂ ਹੋ ਕੇ ਤੁਰਨਾ, ਇਹ ਤਾਂ ਅੱਖਰ ਹੈਗਾ। ਬੋਲ ਕਬੋਲ ਤੇ ਦੁੱਖ ਸਹਾਰਨਾ ਤੇ ਰਜਾ 'ਚ ਰਹਿਣਾ, ਇਹ ਹੈ ਗੁਣ ਤੇ ਮਣਕੇ ਹੈ। ਬੋਲ ਕਬੋਲ ਹਰੇਕ ਬੰਦਾ ਨਹੀਂ ਸਹਾਰ ਸਕਦਾ। ਹਰ ਮਨੁੱਖ ਦੁਨੀਆ ਦਾ ਬੋਲ ਕਬੋਲ ਸੰਗਤ ਜੀ ਨਹੀਂ ਸਹਾਰ ਸਕਦਾ। ਕਿਸੇ ਵਿਦਵਾਨ ਪੁਰਸ਼ ਨੇ ਲਿਖਿਆ ਕਿ ਖੋਦ ਖੂਦ ਧਰਤੀ ਸਹੈ ਕਾਟ ਕੂਟ ਬਨਰਾਏ। ਧਰਤੀ ਹੈ ਜਿਹੜੀ, ਉਹਨੂੰ ਜਿੰਨਾ ਮਰਜ਼ੀ ਖੋਦੀ ਜਾਵੇ, ਪੱਟੀ ਜਾਵੇ ਕੋਈ, ਇਹ ਕੇਵਲ ਧਰਤੀ ਝੱਲ ਸਕਦੀ ਹੈ, ਹੋਰ ਨਹੀਂ ਕੋਈ ਝੱਲ ਸਕਦਾ। ਕਾਟ ਕੂਟ ਬਨਰਾਏ, ਬਨਰਾਏ ਕਹੀਏ ਬਨਸਪਤੀ ਦਰਖਤ। ਦਰਖਤਾਂ ਨੂੰ ਕੋਈ ਜਿੰਨਾ ਮਰਜ਼ੀ ਕੱਟੀ ਵੱਢੀ ਜਾਵੇ, ਉਹ ਕੱਟ ਵੱਢ ਕੇਵਲ ਦਰਖਤ ਝੱਲ ਸਕਦੇ ਆ। ਕੁਟਲ ਵਚਨ ਸਾਧੂ ਸਹੈ ਔਰਨ ਸਹਿਆ ਨਾ ਜਾਏ। ਕੋਈ ਗਲਤ ਸ਼ਬਦ, ਤਾਨੇ ਮਿਹਣੇ, ਬੋਲ ਕਬੋਲ, ਇਹ ਜਿਹੜਾ ਝੱਲ ਜਾਵੇ ਉਹ ਕੌਣ ਹੈ? ਉਹ ਸਾਧੂ ਹੀ ਹੁੰਦਾ। ਸਾਧੂ ਤੋਂ ਬਗੈਰ ਹੋਰ ਕੋਈ ਬੰਦਾ ਝੱਲ ਨਹੀਂ ਸਕਦਾ। ਤੋ ਗੁਰੂ ਜੀ ਨੇ ਫਰਮਾਇਆ ਕਿ ਮਨ ਦਾ ਮਾਨ ਛੱਡਣਾ ਤੇ ਨਿਉ ਕੇ ਤੁਰਨਾ, ਇਹ ਤਾਂ ਹੈ ਅੱਖਰ। ਬੋਲ ਕਬੋਲ ਤੇ ਦੁੱਖ ਸੁੱਖ ਸਹਾਰਨਾ ਤੇ ਰਜਾ 'ਚ ਰਹਿਣਾ, ਇਹ ਹੈ ਗੁਣ ਤੇ ਮਣਕੇ। ਫਿਰ ਜੀਭ ਹੀ ਬਣ ਜਾਵੇ ਮਾਲਾ, ਉਹ ਜਪੇ ਨਾਮ ਮੰਤਰ। ਇਹ ਤ੍ਰੈ ਧਾਰਨੇ ਮਾਨੋ ਵੇਸ ਕਰਨਾ ਹੈ। ਕਿਉਂ? ਇਹ ਤਾਂ ਹੀ ਧਾਰੂ ਜੇ ਅੰਦਰ ਸਾਈਂ ਦੀ ਸਿੱਕ ਹੋਊ। ਸੋ ਵੇਸ ਹੋਇਆ ਸਿੱਕ ਮਿਲਣੇ ਦੀ। ਵੀ ਵੇਸ ਕੀ ਹੈ? ਪਰਮਾਤਮਾ ਨੂੰ ਮਿਲਣ ਦੀ ਤਾਂਘ, ਉਹ ਵੇਸ ਹੈ, ਉਹ ਕੱਪੜੇ ਨੇ, ਉਹ ਪਹਿਰਾਵਾ ਹੈ। ਜਿਵੇਂ ਬਚਨ ਆਉਂਦਾ ਫਰੀਦ ਸਾਹਿਬ ਜੀ ਦਾ, ਨਿਵਣ ਸੋ ਅੱਖਰ ਖਵਣ ਗੁਣ ਜਿਹਵਾ ਮਣੀਆਂ ਮੰਤ, ਏ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਇਸ ਵੇਲੇ ਪੀਰ ਦਾ ਦਿਲ ਬਹੁਤ ਦਰਵ ਰਿਹਾ ਸੀ। ਹਰ ਉੱਚੇ ਸਾਧਕ ਨੂੰ ਆਪਣੇ ਅੰਦਰ ਅਵਗੁਣਾਂ ਦੀ ਹਵਾ ਹਵਾ ਜਿੰਨੇ ਰੁਮਕੇ ਦੀ ਵੀ ਪੀੜਾ ਹੁੰਦੀ ਹੈ। ਸੋ ਕਿਸੇ ਐਸੇ ਭਾਵ ਵਿੱਚ ਪੀਰ ਬੋਲਿਆ, ਹੇ ਗੁਰੂ ਨਾਨਕ, ਮੈਨੂੰ ਕੋਈ ਕਾਤੀ, ਕੋਈ ਛੁਰੀ ਛੁਰੀ ਦੇ, ਜਿਸ ਨਾਲ ਇਸ ਮਨ ਦੇ ਮਾਲ ਨੂੰ ਮਾਣ ਨੂੰ ਹਲਾਲ ਕਰ ਸੁੱਟਾਂ। ਕਾਤੀ ਕੈਂਚੀ ਨੂੰ ਕਹਿੰਦੇ ਆ। ਮੈਨੂੰ ਕੋਈ ਕੈਂਚੀ ਦੇ ਜਾਂ ਛੁਰੀ ਦੇ, ਜਿਸ ਨਾਲ ਇਸ ਮਨ ਦੇ ਮਾਣ ਨੂੰ ਹਲਾਲ ਕਰ ਸੁੱਟਾਂ। ਜਾਨਵਰ ਦੇ ਕੋਹਣ ਨੂੰ ਛੁਰੀ ਲੋਹੇ ਦੀ ਹੈ, ਮਨੁੱਖ ਦੇ ਹਲਾਲ ਕਰਨ ਲਈ ਲੋਹੇ ਦੀ ਕਾਤੀ ਹੈ, ਪਰ ਇਸ ਮਾਣ ਦੇ ਹਲਾਲ ਕਰਨ ਦੀ ਕੋਈ ਛੁਰੀ ਹੈ ਤਾਂ ਦੱਸੋ, ਵੀ ਜਿਹਦੇ ਨਾਲ ਮਨ ਮਾਰਿਆ ਜਾ ਸਕਦਾ, ਦੱਸੋ। ਇਹ ਸੁਣ ਕੇ ਗੁਰੂ ਬਾਬਾ ਦੇ ਚਿਹਰੇ ਦੀ ਆਭਾ ਵਿੱਚੋਂ ਪਿਆਰ ਤੇ ਪ੍ਰਤਾਪ ਦੀਆਂ ਦੋਵੇਂ ਆਭਾਂ ਬਦਲੀ ਖਾ ਕੇ ਦ੍ਰਿੜਤਾ ਤੇ ਇੱਕ ਟਿਕਮਾ ਤੇ ਭਰਵਾਂ ਭਾਵ ਲੈ ਕੇ ਆਈਆਂ ਤੇ ਬੋਲਣ ਦੀ ਸੁਰ ਵੀ ਅਜਵੇ ਰੁੱਖ ਦੀ ਅਡੋਲਤਾ ਵਾਲੀ ਹੋ ਗਈ। ਤੇ ਗੁਰੂ ਮਹਾਰਾਜ ਨੇ ਕਿਹਾ, ਸ਼ੇਖਾ, ਸੱਚ ਇੱਕ ਲੋਹਾ ਹੈ ਜੋ ਇਸਪਾਤ ਤੇ ਫੌਲਾਦ ਤੋਂ ਮਜ਼ਬੂਤ ਹੈ। ਇਹ ਹਿਰਦੇ ਵਿੱਚ ਟਿਕਿਆ ਉਸ ਦੀ ਦ੍ਰਿੜਤਾ ਤੇ ਇਹ ਡਾਢਾ ਹੈ। ਇਸ ਸੱਚ ਦੇ ਲੋਹੇ ਤੋਂ ਇੱਕ ਛੁਰੀ ਬਣਦੀ ਹੈ। ਉਸ ਦਾ ਦਸਦਾ ਵੀ ਕਿਸੇ ਦਸਤਾ ਵੀ ਕਿਸੇ ਲੱਕੜੀ, ਪੱਥਰ ਜਾਂ ਦੰਦ ਖੰਦ ਦਾ ਨਹੀਂ ਬਣਦਾ। ਉਹ ਸਾਰੀ ਇਸ ਲੋਹੇ ਦੀ ਹੀ ਬਣਾਈ ਦੀ ਹੈ, ਵੀ ਸੱਚ ਦੀ ਬਣਦੀ ਹੈ ਛੁਰੀ। ਤੇ ਸਾਰੀ ਛੁਰੀ ਉਹਦੀ, ਉਹਦਾ ਬਾਹਾਂ ਦਸਤਾ ਵੀ, ਉਹ ਵੀ ਸਾਰਾ ਲੋਹੇ ਦਾ ਹੀ ਹੁੰਦਾ ਹੈ, ਸੱਚ ਰੂਪੀ ਲੋਹੇ ਦਾ। ਇਸ ਦੀ ਘਾੜਤ ਅੱਗ ਦੇ ਤਾਂ ਤੇ ਹਥੌੜੇ ਦੀ ਸੱਟ ਨਾਲ ਨਹੀਂ ਹੁੰਦੀ। ਵੀ ਜਿਹੜੀ ਉਹਦੀ ਘਾੜਤ ਹੈਗੀ ਆ ਉਸ ਛੁਰੀ ਦੀ, ਅੱਗ ਦੇ ਤਾ ਤੇ ਹਥੌੜੀ ਦੀ ਸੱਟ ਨਾਲ ਨਹੀਂ ਹੁੰਦੀ, ਸਗੋਂ ਅੰਦਰ ਦੀ ਸਫਾਈ ਦੇ ਯਤਨਾਂ ਦੇ ਸੇਕ ਨਾਲ, ਸੱਚ ਦੇ ਬਦਲੇ ਸਿਰ ਪੈਣ ਵਾਲੇ ਦੁੱਖਾਂ ਦੀਆਂ ਸੱਟਾਂ ਨਾਲ ਇਹ ਕਾਤੀ ਘੜੀ ਦੀ ਆ। ਇਸ ਕਰਕੇ ਘਾੜਤ ਨੂੰ ਅਪਰ ਅਪਾਰ ਕਹੀਦਾ, ਕਿਉਂਕਿ ਜਦੋਂ ਇਹ ਬਣ ਜਾਏ ਸੋਹਣੀ ਵੀ ਬੜੀ ਹੁੰਦੀ ਆ। ਫਿਰ ਇਸ ਨੂੰ ਕਰੁੰਡ ਦੀ ਸਾਣ ਨਹੀਂ ਚਾੜੀਦਾ, ਇਸ ਨੂੰ ਨਿਰੰਕਾਰ ਦੇ ਨਾਮ ਨਾਲ ਤਿੱਖਿਆਂ ਕਰੀਦਾ। ਜਦ ਇਹ ਪੈਨੀ ਛੁਰੀ ਤਿਆਰ ਹੋ ਜਾਵੇ ਤਾਂ ਇਸ ਨੂੰ ਮਿਆਨ ਵਿੱਚ ਸਾਂਭ ਕੇ ਰੱਖੀਦਾ, ਪਰ ਉਹ ਮਿਆਨ ਚਮੜੇ ਦਾ ਨਹੀਂ, ਉਹ ਗੁਣਾਂ ਦਾ ਮਿਆਨ ਹੁੰਦਾ ਹੈ। ਇਸ ਛੁਰੀ ਨਾਲ ਜੇ ਕੋਈ ਕੋਹਿਆ ਜਾਵੇ ਤਾਂ ਸ਼ੇਖ ਬਣਦਾ ਹੈ। ਵੀ ਸੱਚ ਦੀ ਛੁਰੀ ਨਾਲ ਜੇ ਕੋਈ ਕੋਹਿਆ ਜਾਵੇ, ਜਿਹਦੇ ਸੱਚ ਦੀ ਛੁਰੀ ਵੱਜ ਜਾਵੇ, ਉਹ ਕੌਣ ਬਣਦਾ? ਕਹਿੰਦੇ ਉਹ ਸ਼ੇਖ ਬਣ ਜਾਂਦਾ ਹੈ। ਫਿਰ ਐਵੇਂ ਤਾਂ ਸ਼ੇਖ ਇੱਕ ਉਪਮਾ ਲਈ ਪਦ ਵਰਤ ਲੈਂਦੇ ਹਨ। ਤੁਸੀਂ ਜਾਣਦੇ ਹੀ ਹੋ ਕਿ ਸ਼ੇਖ ਨਾਮ ਹੈ ਵੱਡੇ ਆਗੂ ਦਾ, ਧਰਮ ਦਾ ਆਗੂ। ਸੋ ਅਸਲ ਸ਼ੇਖ ਉਹ ਹੈ ਜਿਸ ਨੂੰ ਇਸ ਸੱਚ ਰੂਪੀ ਛੁਰੀ ਨੇ ਕੋਹਿਆ ਹੈ, ਕਿਉਂਕਿ ਇਸ ਛੁਰੀ ਦੇ ਲੱਗਦੇ ਸਾਰ ਹਿਰਸ ਦਾ ਸਾਰਾ ਲਹੂ ਨਿਕਲ ਜਾਂਦਾ ਹੈ। ਲੈਣ ਲੈਣ ਦੀ ਹਿਰਸ, ਹਰ ਸ਼ੈ ਮੇਰੀ ਹੋ ਜਾਵੇ, ਆਹ ਵੀ ਮੇਰੀ ਹੋ ਜੇ, ਆਹ ਵੀ ਮੇਰਾ ਹੋ ਜੇ, ਆਹ ਵੀ ਮੇਰਾ। ਇਸ ਦਾ ਲੋਭ ਜਦ ਦੂਰ ਹੋ ਗਿਆ ਤਦ ਜੀਵ ਦੀਆਂ ਸਾਰੀਆਂ ਕਸਰਾਂ ਨਿਕਲ ਜਾਂਦੀਆਂ, ਕਿਉਂਕਿ ਇਹ ਲੈਣ ਬਿਰਤੀ ਹੀ ਤਾਂ ਸਾਰੇ ਔਗਣ ਕਰਾਉਂਦੀ ਆ ਤੇ ਸੱਚ ਦੀ ਥਾਂ ਝੂਠ, ਦਗੇ ਤੇ ਫਰੇਬ ਸਿਖਲਾਉਂਦੀ ਆ। ਜਦੋਂ ਬੰਦੇ ਨੂੰ ਲਾਲਚ ਹੁੰਦਾ ਮੈਨੂੰ ਹੋਰ ਮਿਲ ਜੇ, ਹੋਰ ਮਿਲ ਜੇ, ਫੇਰ ਹੀ ਬੰਦਾ ਝੂਠ ਬੋਲਦਾ ਨਾ, ਦਗਾ ਫਰੇਬ ਕਰਦਾ ਹੈ। ਇਸ ਛੁਰੀ ਨਾਲ ਜੋ ਹਲਾਲ ਹੋਇਆ ਸੋ ਸੱਚਮੁੱਚ ਹਲਾਲ ਹੋ ਗਿਆ, ਕਿਉਂਕਿ ਇਸ ਵਿੱਚੋਂ ਹਰਾਮ ਫਿਰ ਸਾਰਾ ਦੂਰ ਹੋ ਜਾਂਦਾ ਹੈ। ਉਹ ਫੇਰ ਸਮਝਦਾ ਹੈ ਕਿ ਮੇਰੇ ਲਈ ਕੀ ਕੀ ਗੱਲਾਂ ਹਰਾਮ ਨੇ, ਕੀ ਕੀ ਹਲਾਲ ਨੇ ਤੇ ਕੀ ਕੀ ਹੱਕ ਹੈ। ਇਉਂ ਜਾਣਦਾ ਹੀ ਨਹੀਂ, ਹੱਕ ਨੂੰ ਪ੍ਰਾਪਤ ਵੀ ਹੋ ਜਾਂਦਾ ਹੈ। ਹੱਕ ਨਾਮ ਸੱਚ ਦਾ ਵੀ ਹੈ, ਪਰਮੇਸ਼ਰ ਦਾ ਵੀ ਹੈ। ਸੋ ਉਹ ਪਹਿਲਾਂ ਹੱਕ ਹਲਾਲ ਪਛਾਣਦਾ ਹੈ, ਫੇਰ ਜਦ ਹਲਾਲ ਨੂੰ ਚਿੰਬੜਦਾ ਹੈ ਤਾਂ ਸੱਚ ਵਿੱਚ ਵਸ ਜਾਂਦਾ ਹੈ। ਇਸ ਆਚਰਣੀ ਸੱਚ ਤੋਂ ਨਾਮ ਨਾਲ ਟੁਰਿਆ ਹੋਇਆ ਮਲੂਕ ਸੱਚ ਅਰਥਾਤ ਸੱਚੇ ਪਰਮੇਸ਼ਰ ਨੂੰ ਜਾ ਪ੍ਰਾਪਤ ਹੁੰਦਾ ਹੈ ਤੇ ਸਾਈਂ ਦੀ ਦਰਗਾਹ ਵਿੱਚ, ਸਾਈਂ ਦੇ ਦੀਦਾਰ ਵਿੱਚ ਉਸ ਦੀ ਸਮਾਈ ਹੋ ਜਾਂਦੀ ਹੈ। ਇਸ ਛੁਰੀ ਨਾਲ ਮਨ ਦਾ ਮਾਨ ਕੱਟੀਦਾ ਹੈ। ਇਹ ਸੁਣ ਕੇ ਸ਼ੇਖ ਵੀ ਝੂਮ ਪਿਆ। ਇਹ ਸੁਣ ਕੇ ਸ਼ੇਖ ਵੀ ਝੂਮ ਪਿਆ। ਬੇਵਸਾ ਹੋ ਕੇ ਬਾਬੇ ਦੀ ਉਸਤਤ ਕਰਨ ਲੱਗਾ। ਕਹਿਣ ਲੱਗਿਆ, ਵਾਹ ਵਾਹ, ਖੁਦਾਏ ਦਾ ਸਹੀ ਕਰਨੇ ਵਾਲਾ ਹੈ, ਖੁਦਾਏ ਦਾ ਪਿਆਰਾ ਹੈ, ਖੁਦਾਏ ਵੱਡੀ ਨਿਵਾਜ਼ਿਸ਼ ਕੀਤੀ ਹੈ। ਨਾਨਕ, ਖੁਦਾਏ ਕੇ ਪਿਆਰਿਆਂ ਕੋ ਪੁੱਛਣਾ ਗੁਸਤਾਖੀ ਹੈ। ਜਾਪਦਾ ਹੈ ਕਿ ਗੁਰੂ ਜੀ ਨੇ ਸੁਣ ਕੇ ਸਮਝ ਲਿਆ ਕਿ ਸ਼ੇਖ ਕੁਝ ਪੁੱਛਣਾ ਲੋੜਦਾ ਹੈ। ਤਾਂ ਗੁਰੂ ਜੀ ਨੇ ਅੱਗੇ ਕਿਹਾ, ਆਖੋ, ਬੋਲੋ, ਪੁੱਛੋ। ਤਾਂ ਉਸਨੇ ਪੁੱਛਣਾ ਕੀਤਾ ਕਿ ਪੀਰੀ ਮੁਰੀਦੀ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਸਿਰ ਆ ਖਾਂਦੇ ਆ, ਉਹਨਾਂ ਨਾਲ ਗੱਲਬਾਤ ਕਿਵੇਂ ਕਰੇ? ਤਾਂ ਗੁਰੂ ਬਾਬੇ ਨੇ ਆਖਿਆ, ਜੇ ਜੋ ਸਾਰੇ ਲੋਕ ਆਉਂਦੇ ਆ ਉਹ ਆਪਣੇ ਮਤਲਬਾਂ ਲਈ ਫਕੀਰਾਂ ਕੋਲ ਆਉਂਦੇ ਆ ਕਰਾਮਾਤਾਂ ਲੈਣ ਵਾਸਤੇ। ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਆਪਾਂ ਵੀ ਮਤਲਬਾਂ ਲਈ ਜਾਂਦੇ ਆ।
ਆਪਾਂ ਨੂੰ ਐ ਹੁੰਦਾ ਵੀ ਜਾ ਕੇ ਅਰਦਾਸ ਕਰੀਏ ਵੀ ਪਰਿਵਾਰ 'ਚ ਸੁੱਖ ਰਹੇ, ਮਾਇਆ ਧਨ ਦੌਲਤ ਆਵੇ, ਕਾਰੋਬਾਰ ਵਿੱਚ ਵਾਧਾ ਹੋਵੇ, ਤੰਦਰੁਸਤੀ ਮਿਲੇ। ਆਪਾਂ ਵੀ ਸਾਰੇ ਆਪਣੇ ਮਤਲਬਾਂ ਲਈ ਜਾਂਦੇ ਹਾਂ। ਫਕੀਰਾਂ ਦੇ ਕੋਲ ਲੋਕ ਆਪਣੇ ਮਤਲਬਾਂ ਲਈ ਆਉਂਦੇ ਨੇ, ਕਰਾਮਾਤਾਂ ਲੈਣ ਵਾਸਤੇ। ਨਾਮ ਦੇ ਪ੍ਰੇਮੀ ਉਹਨਾਂ ਵਿੱਚ ਘੱਟ ਹੀ ਆਉਂਦੇ ਆ, ਕਿਉਂਕਿ ਮਹਾਰਾਜ ਦਾ ਬਚਨ ਹੈ ਨਾ, ਰੂਪੈ ਕਾਮੈ ਦੋਸਤੀ ਭੁੱਖੈ ਸਾਧੈ ਗੰਢ, ਲੱਭੈ ਮਾਲੈ ਘੁਲ ਮਿਲ ਮਿਚਲ ਊਂਘੈ ਸੌੜ ਪਲੰਗ, ਭੌਂਕੈ ਕੋਪ ਖੁਆਰ ਹੋਏ ਪਿੱਕੜ ਪਿੱਟੇ, ਭੌਂਕੈ ਕੋਪ ਖੁਆਰ ਹੋਏ ਫੱਕੜ ਪਿੱਟੇ ਅੰਧ, ਚੁੱਪੈ ਚੰਗਾ ਨਾਨਕਾ ਬਿਨ ਨਾਵੈ ਮੋਹਿ ਗੰਧ। ਸੋ ਮਹਾਰਾਜ ਆਖਣ ਲੱਗੇ, ਨਾਮ ਦੇ ਪ੍ਰੇਮੀ ਘੱਟ ਹੁੰਦੇ ਆ। ਕਾਮੀਆਂ ਨੂੰ ਸੁੰਦਰਤਾ ਦੇ ਨਾਲ ਪਿਆਰ ਹੁੰਦਾ, ਜਿਹੜੇ ਕਾਮ ਕਾਮ ਵਾਸ਼ਨਾ ਵਿੱਚ ਗਰਸੇ ਲੋਕ ਹੈ ਉਹਨਾਂ ਨੂੰ ਸੋਹਣੀਆਂ ਚੀਜ਼ਾਂ ਪਸੰਦ ਹੁੰਦੀਆਂ। ਜਿਹੜੇ ਭੁੱਖ ਦੇ ਮਾਰੇ ਹੁੰਦੇ ਆ ਉਹਨਾਂ ਨੂੰ ਸਵਾਦਕ ਭੋਜਨਾਂ ਨਾਲ ਪਿਆਰ ਹੁੰਦਾ। ਲੋਭੀ ਬੰਦੇ ਦਾ ਲੱਭੈ ਮਾਲੈ ਘੁਲ ਮਿਲ, ਲੋਭੀ ਬੰਦਾ ਮਾਲ ਦੇ ਮੋਹ ਵਿੱਚ ਹੁੰਦਾ। ਨੀਂਦਰ ਤੋਂ ਉਂਘਲਾ ਰਹੇ ਨੂੰ ਪਲੰਘ ਤੇ ਰਜਾਈ ਦੀ ਇੱਛਾ ਹੁੰਦੀ ਹੈ। ਉਂਘੈ ਸੌੜ ਪਲੰਘ, ਜਿਹੜਾ ਉਂਘਦਾ ਹੈ। ਕ੍ਰੋਧੀ ਗੁੱਸੇ ਦੇ ਵਾਕਾਂ ਵਿੱਚ ਭੜਕਦਾ ਹੈ ਤੇ ਖੁਆਰ ਹੁੰਦਾ ਹੈ। ਭੌਂਕੈ ਕੋਪ ਖੁਆਰ ਹੋਏ, ਜਿਹੜਾ ਕ੍ਰੋਧ ਦੇ ਵਿੱਚ ਆ ਜਾਂਦਾ ਬੰਦਾ ਕਿਵੇਂ ਅਨਾਬ ਸ਼ਨਾਬ ਬੋਲਦਾ ਹੈ। ਤੇ ਫੱਕਰ ਲੋਕ ਐਵੇਂ ਹੀ ਬਕਵਾਸ ਕਰਦੇ ਰਹਿੰਦੇ ਆ। ਫੱਕੜ ਪਿੱਟੇ ਅੰਧ, ਫੱਕੜ ਮਤਲਬ ਕਹੀਏ ਫੱਕਰ ਲੋਕ, ਉਹ ਅੰਧ ਪਿੱਟਦੇ ਆ, ਮਤਲਬ ਬਕਵਾਸ ਕਰਦੇ ਆ। ਸੋ ਮਹਾਰਾਜ ਆਖਣ ਲੱਗੇ, ਸ਼ੇਖ ਜੀ, ਭਲਾਈ ਦਾ ਉਪਦੇਸ਼ ਦੇਣਾ ਤਾਂ ਸਭ ਕਿਸੇ ਨੂੰ ਹੈ, ਪਰ ਕਾਮੀਆਂ, ਪੇਟ ਪਾਲੂਆਂ, ਤ੍ਰਿਸ਼ਨਾਲੂਆਂ, ਦਲਿੱਦਰੀਆਂ, ਕ੍ਰੋਧੀਆਂ ਤੇ ਬਕਵਾਸੀਆਂ ਨਾਲ ਸੰਗ ਨਹੀਂ ਕਰਨਾ ਚਾਹੀਦਾ। ਉਹਨਾਂ ਦੇ ਅੰਦਰੋਂ ਸੜਾਂਦ ਉੱਠਦੀ ਹੈ ਤੇ ਨਾਮ ਦੀ ਪਵਿੱਤਰਤਾ ਹੈ, ਸੋ ਸਤਸੰਗ ਹੈ ਨਾਮ ਦੇ ਲੋੜਕੂਆਂ, ਨਾਮ ਦੇ ਪ੍ਰੇਮੀਆਂ ਦਾ। ਤਾਂ ਸ਼ੇਖ ਬਾਬੇ ਦੇ ਪੈਰਾਂ ਉੱਤੇ ਢੇ ਢਹਿ ਪਿਆ, ਆਖਿਆ, ਵਾਹੋ ਨਾਨਕ ਵਾਹੋ, ਖੁਦਾਏ ਦੇ ਰਾਹ ਦੀ ਖਬਰ ਦਿੱਤੀ ਆ ਸਾਨੂੰ, ਕੁਛ ਖੁਦਾਏ ਦੇ ਰਾਹ ਦੀ ਖਬਰ ਹੋਈ, ਅਸੀਂ ਅੱਜ ਜਿਉਂਦੇ ਹੋਏ। ਅਸਾਂ ਕੋ ਕੋਈ ਖੁਦਾਏ ਦਾ ਔਲੀਆ ਮਿਲਿਆ, ਅਸਾਂ ਕੋ ਖੁਦਾਏ ਦੇ ਮਿਲਣੇ ਵਿੱਚ ਸ਼ੱਕ ਨਹੀਂ ਰਿਹਾ ਕੁਛ। ਜਾਪਦਾ ਹੈ ਕਿ ਕੁਛ ਦਿਨ ਗੁਰੂ ਜੀ ਉੱਥੇ ਬਨ ਵਿੱਚ ਹੀ ਟਿਕੇ। ਜਨਮ ਸਾਖੀ ਵਿੱਚ ਲਿਖਿਆ ਹੈ ਕਿ ਪੀਰ ਨੇ ਆਖਿਆ, ਮੇਰੇ ਘਰ ਚੱਲੋ।
ਪਰ ਗੁਰੂ ਬਾਬੇ ਨੇ ਵਣ ਵਿੱਚ ਰਹਿਣਾ ਪਸੰਦ ਕੀਤਾ। ਸੋ ਪੀਰ ਉਥੇ ਆ ਕੇ ਮਿਲਦਾ ਤੇ ਰੱਬ ਦੇ ਸੋਹਲੇ ਗਾਉਂਦੇ। ਇੱਕ ਦਿਨ ਪੀਰ ਨੇ ਕਿਹਾ, ਹੇ ਸਤਿਗੁਰ ਰੱਬ ਦੇ ਪਿਆਰੇ, ਜਿਸ ਸਾਈਂ ਨੂੰ ਇੱਕ ਆਖਦੇ ਹੋ ਉਸ ਦੀ ਹਮ ਦੋਸਨਾ ਤਾਂ ਸੁਣਾਓ ਕੁਛ ਕਿ ਉਸਨੇ ਦੁਨੀਆ ਕਿਵੇਂ ਸਾਜੀ। ਇੱਕ ਸੀ, ਇੱਕ ਹੈ ਤਾਂ ਦੁਨੀਆ ਜੋ ਦੂਈ ਹੈ ਇਹ ਕਿਵੇਂ ਰਚੀ ਗਈ? ਇੱਕ ਵਿੱਚ ਤਾਂ ਇੱਕ ਹੀ ਹੈ, ਫਿਰ ਜਗਤ ਦੀ ਰਚਨਾ ਕਿਵੇਂ ਹੈ? ਜਗਤ ਦੀ ਰਚਨਾ ਪੁੱਛੀ ਆ। ਤੋ ਮਹਾਰਾਜ ਨੇ ਫਿਰ ਜਗਤ ਦੀ ਰਚਨਾ ਦੱਸੀ ਆ ਵੀ ਜਗਤ ਕਿਵੇਂ ਰਚਿਆ। ਸੋ ਇਹ ਇਤਿਹਾਸ ਫਿਰ ਕੱਲ੍ਹ ਦੇ ਸਮੇਂ ਵਿੱਚ ਹਾਜ਼ਰੀ ਆਪਾਂ ਭਰਾਂਗੇ, ਸੁਣਾਂਗੇ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।